ਪਹਿਲਾਂ ਹੋਈ ਪਾਰਕਿੰਗ ਨੂੰ ਲੈ ਕੇ ਲੜਾਈ, ਉਸ ਤੋਂ ਬਾਅਦ ਹਸਪਤਾਲ 'ਚ ਹੀ ਆ ਗਏ ਨੌਜਵਾਨ, ਕਰ ਦਿੱਤਾ ਇੱਕ ਵਿਅਕਤੀ ਦਾ ਬੁਰਾ ਹਾਲ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤਾਂ ਦੇਖੋ ਕੀ ਕੁਝ ਕਹਿ ਰਿਹਾ ਪੀੜਤ ਲੜਕਾ।
ਭਾਜੀ, ਤਕਰੀਬਨ ਪੰਜ ਕੁ ਵਜੇ ਮੇਰੇ ਸੰਧੂ ਜੀ ਦਾ ਫੋਨ ਆਇਆ ਸੀਗਾ। ਉਹ ਉਹਨਾਂ ਦੀ ਕਿਤੇ ਬਾਈਕ ਆਪਸ ਦੇ ਵਿੱਚ ਟਕਰਾਉਣ ਕਰਕੇ ਕਿਤੇ ਲੜਾਈ ਝਗੜਾ ਹੋ ਗਿਆ ਉਹਨਾਂ ਦਾ। ਉਹਨਾਂ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਕਹਿੰਦੇ ਮਾਲ ਰੋਡ 'ਤੇ ਆ ਜਾ, ਕੀ ਗੱਲ ਹੋਈ ਆ। ਅਸੀਂ ਗਏ, ਜਦ ਮੈਂ ਜਾ ਕੇ ਦੇਖਿਆ ਉੱਥੇ ਉਹ ਆਪਸ ਦੇ ਵਿੱਚ ਲੜਦੇ ਪਏ ਸੀ। ਮੈਂ ਹਟਾਇਆ ਵਾ। ਫਿਰ ਉਹ ਮੈਂ ਉਹਨਾਂ ਨੂੰ ਇੱਥੇ ਹੋਸਪਿਟਲ ਲੈ ਕੇ ਆਇਆ ਦਾਖਲ ਕਰਾਉਣ ਦੇ ਲਈ। ਇੱਥੇ ਵਾ ਮਗਰ ਸਾਡੇ ਉਹ ਮੁੰਡੇ ਆਏ ਆ, ਮੁੰਡਿਆਂ ਨੇ ਦਾਤਰਾਂ ਨਾਲ ਹਮਲਾ ਕੀਤਾ ਹੈ ਜੀ।
ਤੇ ਕਿੱਥੇ ਐਮਰਜੈਂਸੀ ਅੰਦਰ ਆ ਗਏ ਸੀਗੇ?
ਹਾਂਜੀ।
ਇਹ ਕਿੰਨੇ ਜਾਣੇ ਸੀਗੇ?
ਇਹ ਬਾਹਰ ਤਾਂ ਕਾਫੀ ਜਾਣੇ ਆਏ ਸੀਗੇ ਜੀ, ਤਿੰਨ ਚਾਰ ਜਾਣੇ ਅੰਦਰ ਹੀ ਆਏ।
ਤੇ ਪਤਾ ਕੁਛ ਕਿੱਥੇ ਦੇ ਬੰਦੇ ਆ?
ਇਹ ਜੀ ਪਤਾ ਨਹੀਂ, ਉੱਦਾਂ ਪਿੰਡ ਦੇ ਆ। ਉੱਦਾਂ ਇਹਨਾਂ ਦੇ ਇਹ ਵੀਡੀਓ ਵੀਡੀਓ ਬਣਾਉਂਦੇ ਆ ਕਿ ਮੁੰਡੇ ਇੰਸਟਾਗ੍ਰਾਮ ਤੇ ਕਾਫੀ ਫੇਮਸ ਹੈਗੇ ਆ ਜੀ। ਹਾਂਜੀ।
ਤੇ ਇਹ ਕਿੰਨੇ ਕੁ ਵਜੇ ਦੀ ਗੱਲ ਆ?
ਇਹ ਜੀ ਹੁਣ ਮੈਨੂੰ ਟਾਈਮ ਨਹੀਂ ਚੇਤਾ ਹੈਗਾ, ਪੰਜ ਕੁ ਵਜੇ ਨਾਲ ਤਾਂ ਮੈਂ ਘਰੋਂ ਹੀ ਨਿਕਲਿਆ ਸੀਗਾ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਆ?
ਮੰਗ ਜੀ ਮੈਨੂੰ ਜਲਦ ਤੋਂ ਜਲਦ ਇਨਸਾਫ ਚਾਹੀਦਾ ਹੈ, ਇਹਨਾਂ ਨੂੰ ਫੜਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਭਾਜੀ, ਤਕਰੀਬਨ ਪੰਜ ਕੁ ਵਜੇ ਮੇਰੇ ਸੰਧੂ ਜੀ ਦਾ ਫੋਨ ਆਇਆ ਸੀਗਾ। ਉਹ ਉਹਨਾਂ ਦੀ ਕਿਤੇ ਬਾਈਕ ਆਪਸ ਦੇ ਵਿੱਚ ਟਕਰਾਉਣ ਕਰਕੇ ਕਿਤੇ ਲੜਾਈ ਝਗੜਾ ਹੋ ਗਿਆ ਉਹਨਾਂ ਦਾ। ਉਹਨਾਂ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਕਹਿੰਦੇ ਮਾਲ ਰੋਡ 'ਤੇ ਆ ਜਾ, ਕੀ ਗੱਲ ਹੋਈ ਆ। ਅਸੀਂ ਗਏ, ਜਦ ਮੈਂ ਜਾ ਕੇ ਦੇਖਿਆ ਉੱਥੇ ਉਹ ਆਪਸ ਦੇ ਵਿੱਚ ਲੜਦੇ ਪਏ ਸੀ। ਮੈਂ ਹਟਾਇਆ ਵਾ। ਫਿਰ ਉਹ ਮੈਂ ਉਹਨਾਂ ਨੂੰ ਇੱਥੇ ਹੋਸਪਿਟਲ ਲੈ ਕੇ ਆਇਆ ਦਾਖਲ ਕਰਾਉਣ ਦੇ ਲਈ। ਇੱਥੇ ਵਾ ਮਗਰ ਸਾਡੇ ਉਹ ਮੁੰਡੇ ਆਏ ਆ, ਮੁੰਡਿਆਂ ਨੇ ਦਾਤਰਾਂ ਨਾਲ ਹਮਲਾ ਕੀਤਾ ਹੈ ਜੀ।
ਤੇ ਕਿੱਥੇ ਐਮਰਜੈਂਸੀ ਅੰਦਰ ਆ ਗਏ ਸੀਗੇ?
ਹਾਂਜੀ।
ਇਹ ਕਿੰਨੇ ਜਾਣੇ ਸੀਗੇ?
ਇਹ ਬਾਹਰ ਤਾਂ ਕਾਫੀ ਜਾਣੇ ਆਏ ਸੀਗੇ ਜੀ, ਤਿੰਨ ਚਾਰ ਜਾਣੇ ਅੰਦਰ ਹੀ ਆਏ।
ਤੇ ਪਤਾ ਕੁਛ ਕਿੱਥੇ ਦੇ ਬੰਦੇ ਆ?
ਇਹ ਜੀ ਪਤਾ ਨਹੀਂ, ਉੱਦਾਂ ਪਿੰਡ ਦੇ ਆ। ਉੱਦਾਂ ਇਹਨਾਂ ਦੇ ਇਹ ਵੀਡੀਓ ਵੀਡੀਓ ਬਣਾਉਂਦੇ ਆ ਕਿ ਮੁੰਡੇ ਇੰਸਟਾਗ੍ਰਾਮ ਤੇ ਕਾਫੀ ਫੇਮਸ ਹੈਗੇ ਆ ਜੀ। ਹਾਂਜੀ।
ਤੇ ਇਹ ਕਿੰਨੇ ਕੁ ਵਜੇ ਦੀ ਗੱਲ ਆ?
ਇਹ ਜੀ ਹੁਣ ਮੈਨੂੰ ਟਾਈਮ ਨਹੀਂ ਚੇਤਾ ਹੈਗਾ, ਪੰਜ ਕੁ ਵਜੇ ਨਾਲ ਤਾਂ ਮੈਂ ਘਰੋਂ ਹੀ ਨਿਕਲਿਆ ਸੀਗਾ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਆ?
ਮੰਗ ਜੀ ਮੈਨੂੰ ਜਲਦ ਤੋਂ ਜਲਦ ਇਨਸਾਫ ਚਾਹੀਦਾ ਹੈ, ਇਹਨਾਂ ਨੂੰ ਫੜਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਭਾਜੀ, ਤਕਰੀਬਨ ਪੰਜ ਕੁ ਵਜੇ ਮੇਰੇ ਸੰਧੂ ਜੀ ਦਾ ਫੋਨ ਆਇਆ ਸੀਗਾ। ਉਹ ਉਹਨਾਂ ਦੀ ਕਿਤੇ ਬਾਈਕ ਆਪਸ ਦੇ ਵਿੱਚ ਟਕਰਾਉਣ ਕਰਕੇ ਕਿਤੇ ਲੜਾਈ ਝਗੜਾ ਹੋ ਗਿਆ ਉਹਨਾਂ ਦਾ। ਉਹਨਾਂ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਕਹਿੰਦੇ ਮਾਲ ਰੋਡ 'ਤੇ ਆ ਜਾ, ਕੀ ਗੱਲ ਹੋਈ ਆ। ਅਸੀਂ ਗਏ, ਜਦ ਮੈਂ ਜਾ ਕੇ ਦੇਖਿਆ ਉੱਥੇ ਉਹ ਆਪਸ ਦੇ ਵਿੱਚ ਲੜਦੇ ਪਏ ਸੀ। ਮੈਂ ਹਟਾਇਆ ਵਾ। ਫਿਰ ਉਹ ਮੈਂ ਉਹਨਾਂ ਨੂੰ ਇੱਥੇ ਹੋਸਪਿਟਲ ਲੈ ਕੇ ਆਇਆ ਦਾਖਲ ਕਰਾਉਣ ਦੇ ਲਈ। ਇੱਥੇ ਵਾ ਮਗਰ ਸਾਡੇ ਉਹ ਮੁੰਡੇ ਆਏ ਆ, ਮੁੰਡਿਆਂ ਨੇ ਦਾਤਰਾਂ ਨਾਲ ਹਮਲਾ ਕੀਤਾ ਹੈ ਜੀ।
ਤੇ ਕਿੱਥੇ ਐਮਰਜੈਂਸੀ ਅੰਦਰ ਆ ਗਏ ਸੀਗੇ?
ਹਾਂਜੀ।
ਇਹ ਕਿੰਨੇ ਜਾਣੇ ਸੀਗੇ?
ਇਹ ਬਾਹਰ ਤਾਂ ਕਾਫੀ ਜਾਣੇ ਆਏ ਸੀਗੇ ਜੀ, ਤਿੰਨ ਚਾਰ ਜਾਣੇ ਅੰਦਰ ਹੀ ਆਏ।
ਤੇ ਪਤਾ ਕੁਛ ਕਿੱਥੇ ਦੇ ਬੰਦੇ ਆ?
ਇਹ ਜੀ ਪਤਾ ਨਹੀਂ, ਉੱਦਾਂ ਪਿੰਡ ਦੇ ਆ। ਉੱਦਾਂ ਇਹਨਾਂ ਦੇ ਇਹ ਵੀਡੀਓ ਵੀਡੀਓ ਬਣਾਉਂਦੇ ਆ ਕਿ ਮੁੰਡੇ ਇੰਸਟਾਗ੍ਰਾਮ ਤੇ ਕਾਫੀ ਫੇਮਸ ਹੈਗੇ ਆ ਜੀ। ਹਾਂਜੀ।
ਤੇ ਇਹ ਕਿੰਨੇ ਕੁ ਵਜੇ ਦੀ ਗੱਲ ਆ?
ਤੇ ਜੀ ਹੁਣ ਮੈਨੂੰ ਟਾਈਮ ਨਹੀਂ ਚੇਤਾ ਹੈਗਾ, ਪੰਜ ਕੁ ਵਜੇ ਨਾਲ ਤਾਂ ਮੈਂ ਘਰੋਂ ਹੀ ਨਿਕਲਿਆ ਸੀਗਾ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਆ?
ਮੰਗ ਜੀ ਮੈਨੂੰ ਜਲਦ ਤੋਂ ਜਲਦ ਇਨਸਾਫ ਚਾਹੀਦਾ ਹੈ, ਇਹਨਾਂ ਨੂੰ ਫੜਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।